ਬੋਲ ਗਣਪਤੀ ਜੀ ਮਹਾਰਾਜ ਕੀ ਜੈ। ਬੰਮ ਬੰਮ ਬੋਲੇ।
ਬੋਲੋ ਗਣਪਤੀ ਦੇਵ ਮਹਾਰਾਜ ਕੀ ਜੈ। ਜੈ ਗਣੇਸ਼ ਜੈ ਗਣੇਸ਼ ਦੇਵਾ, ਜਾਗੀ ਪਾਰਵਤੀ ਪਿਤਾ ਮਹਾਦੇਵਾ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਸੋਮਵਾਰ ਦਾ ਦਿਨ, ਭੋਲੇਨਾਥ ਦਾ ਦਿਨ, ਤੇ ਸਾਡੇ ਵਿੱਚ ਕੁਮਾਰ ਗੌਰਵ ਸੱਚਾ ਯਾਦਵ ਜੀ ਪਹੁੰਚੇ ਹੈਗੇ ਨੇ ਮੰਨੂ ਚਾਵਲਾ ਸ਼ਿਵ ਦਾ ਨੰਦੀ ਜੀ ਨੂੰ, ਜਿਹੜਾ ਸਤਾਈ ਤਰੀਕ ਨੂੰ ਗਣਪਤੀ ਮਹੋਤਸਵ ਰੱਖਿਆ ਗਿਆ ਹੈਗਾ ਵੈ। ਤੇ ਗੱਲਬਾਤ ਕਰਦੇ ਹਾਂ, ਪੂਰੀ ਟੀਮ ਇੱਥੇ ਸਮੁੱਚੀ ਪਹੁੰਚੀ ਹੋਈ ਹੈ, ਅਮਿਤ ਮੁੰਨਾ, ਨਿਸ਼ਾਂਤ ਭਈਆ ਔਰ ਸਾਡੇ ਕੁੰਦਰਾ ਸਾਹਿਬ ਔਰ ਪੂਰੇ ਇੱਥੇ ਟੀਮ ਪਹੁੰਚੀ। ਗੱਲਬਾਤ ਕਰਦੇ ਹਾਂ। ਸਰ ਨਾਲ ਪਹਿਲਾਂ ਮੈਂ ਨੰਦੀ ਨਾਲ ਗੱਲਬਾਤ ਕਰਦਾ ਕਿ ਕਿਵੇਂ ਦੇਖਦੇ ਹੋ ਕਿ ਜਿਹੜਾ ਬਾਈ ਫੁੱਟੀ ਰੋਡ ਉੱਤੇ ਗਣਪਤੀ ਮਹੋਤਸਵ ਰੱਖਿਆ ਗਿਆ ਵਾ, ਉਹਨਾਂ ਨਾਲ ਗੱਲਬਾਤ ਕਰਦੇ ਨੰਦੀ ਨਾਲ। ਨੰਦੀ, ਸਵਾਗਤ ਹੈ ਅਮੇਜ਼ਿੰਗ ਟੀਵੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ, ਓਮ ਗਣ ਗਣਪਤੀ ਨਮੋ।
ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਤੁਹਾਨੂੰ ਕੁਮਾਰ ਗੌਰਵ ਸੱਚਾ ਯਾਦਵ ਜੀ ਤੁਹਾਨੂੰ ਨਿਮੰਤਰਣ ਪੱਤਰ ਦੇਣ ਪਹੁੰਚੇ ਆ ਸੋਮਵਾਰ ਦਿਨ, ਭੋਲੇਨਾਥ ਦੇ ਦਿਨ, ਉਹ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਬੜਾ ਕਿਸਮਤ ਵਾਲਾ ਹਾਂ, ਭੋਲੇਨਾਥ ਨੇ ਆਪਣੇ ਚਰਨਾਂ 'ਚ ਸੇਵਾ ਲਾਈ ਤੇ ਨਾਲੇ ਭਰਾਵਾਂ ਨੂੰ ਨਾਲ ਜੋੜਿਆ ਤੇ ਭਰਾਵਾਂ ਦੀ ਸੇਵਾ ਲਾਈ ਹੈ, ਸਭ ਦੇ ਭਰਾਵਾਂ ਦੀ ਸੇਵਾ ਲਾਈ, ਲੱਗੇ ਰਹੋ।
ਜੀ। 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 ਜੀ।
ਇਹ ਸਾਡੇ ਕੁਮਾਰ ਗੌਰਵ ਜੀ ਹੈ, ਪ੍ਰਮਾਤਮਾ ਨੇ ਇਹਨਾਂ ਚੜ੍ਹਦੀ ਕਲਾ ਸਦਾ ਰੱਖੇ, ਇਹਨਾਂ ਨੂੰ ਸੇਵਾ ਲਾਈ ਸਮਾਜ ਦੀ ਸੇਵਾ 'ਚ, ਮਾਲਕ ਸਦੀ ਸਮਾਜ ਦੀ ਸੇਵਾ 'ਚ ਚੜ੍ਹਦੀ ਚੜ੍ਹਦੀ ਕਲਾ 'ਚ ਰੱਖੇ।
ਜੀ। ਜੀ। ਜੀ।
ਤੇ ਮਾਲਕ ਦੇ ਨਾਲ ਨਾਲ ਆਪਣੇ ਗਣਪਤੀ ਮਹਾਰਾਜ, ਜਿਨ੍ਹਾਂ ਤੋਂ ਦੇਖੋ ਸਾਰੇ ਸ਼ੁਭ ਕੰਮ ਸ਼ੁਰੂ ਹੁੰਦੇ ਆ, ਤੇ ਗਣਪਤੀ ਬਾਬਾ ਜੀ ਨੇ ਡਿਊਟੀ ਲਾਈ ਉਹਨਾਂ ਦੀ, ਚਲੋ ਜੀ ਤੁਸੀਂ ਮੇਰੀ ਸੇਵਾ 'ਚ ਲੱਗੋ, ਸਤਾਈ ਤਰੀਕ ਨੂੰ ਧਰਤੀ ਲੋਕ ਤੇ ਗਣਪਤੀ ਮਹਾਰਾਜ ਆ ਰਹੇ ਹੈ।
ਜੀ। ਜੀ। ਜੀ।
ਤੇ ਸੱਚਾ ਯਾਦਵ ਜੀ, ਉਹਨਾਂ ਦੀ ਸਮੁੱਚੀ ਟੀਮ ਸਾਰੇ ਲੱਗੇ ਹੈ ਤੇ ਅਸੀਂ ਵੀ ਉਹਨਾਂ ਦੀ ਸਮੁੱਚੀ ਟੀਮ ਦੇ ਵਿੱਚ ਹੈ, ਕਿਉਂਕਿ ਗਣਪਤੀ ਬਾਬਾ ਜੀ ਪੂਰੀ ਸ੍ਰਿਸ਼ਟੀ ਚਲਾਉਣ ਵਾਲੇ ਭੋਲੇਨਾਥ ਸ਼ਿਵ ਪਰਿਵਾਰ ਹੈ ਤੇ ਆਪਾਂ ਸ਼ਿਵ ਪਰਿਵਾਰ ਦੇ ਚਰਨਾਂ 'ਚ ਬੈਠੇ ਹਾਂ ਤੇ ਆਪਾਂ ਭੋਲੇ ਸ਼ੰਕਰ ਜੀ ਨੂੰ ਨਿਮੰਤਰਣ ਦੇਣ ਆਏ ਹਾਂ ਕਿ ਆਓ, ਭੋਲੇਨਾਥ ਦੇ ਨਾਲ ਨੰਦੀ ਵੀ ਆਊਗਾ ਤੇ ਨੰਦੀ ਦੇ ਨਾਲ ਗਣ ਵੀ ਨਾਲ ਵੀ ਆਓਗੇ।
ਜੀ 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 ਜੀ। ਜੀ। ਜੀ ਜੀ
ਤੇ ਆਪਾਂ ਸਾਰੇ ਭੋਲੇ ਸ਼ੰਕਰ ਦੇ ਜਿੰਨੇ ਵੀ ਗਣ ਹੈਗੇ ਆ ਤੇ ਆਪਾਂ ਵੱਧ ਚੜ੍ਹ ਕੇ ਪਹੁੰਚੀਏ ਬਾਈ ਫੁੱਟੀ ਰੋਡ ਤੇ, ਗਣਪਤੀ ਮਹਾਰਾਜ ਜੀ ਦਾ ਸਵਾਗਤ ਕਰੀਏ, ਕਿਉਂਕਿ ਦੇਖੋ ਗਣਪਤੀ ਮਹਾਰਾਜ ਜੀ ਸਾਲ ਦੇ ਵਿੱਚ ਇੱਕ ਵਾਰੀ ਆਉਂਦੇ ਦਸ ਦਿਨ ਲਈ ਧਰਤੀ ਲੋਕ ਤੇ, ਤੇ ਜਦੋਂ ਆਉਂਦੇ ਆ ਤੇ ਧੰਨ ਧੰਨ ਕਰ ਜਾਂਦੇ ਆ, ਜਿਹੜੀ ਜਿੰਨੀ ਵੀ ਕਹਿੰਦਾ ਮਤਲਬ ਵਿਘਨ ਹੈਗੀ ਸਭ ਦੂਰ ਕਰਾਉਂਦੇ, ਕਿਉਂਕਿ ਵਿਘਨ ਦੇ ਵਿਘਨ ਹਰਤਾ ਹੈ ਤੇ ਵਿਘਨ ਹਰਤਾ, ਤੇ ਉਹਨਾਂ ਦਾ ਆਪਾਂ ਸਵਾਗਤ ਕਰਨ ਲਈ ਆਪਾਂ ਪਹੁੰਚਣਾ।
ਜੀ। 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 ਜੀ।
ਤੇ ਆਪਾਂ ਲੁਧਿਆਣਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਕਹਿੰਦੇ ਸ਼ਿਵ ਦੇ ਨੰਦੀ ਵੱਲੋਂ ਔਰ ਸੱਚਾ ਯਾਦਵ ਵੱਲੋਂ ਔਰ ਸਾਡੇ ਕੇ ਬੀ ਸੀ ਕੁੰਦਰਾ ਜੀ ਵੱਲੋਂ, ਇਹ ਸਾਰਿਆਂ ਵੱਲੋਂ ਖੁੱਲ੍ਹਾ ਨਿਮੰਤਰਣ ਹੈਗਾ ਤੇ ਆਪਾਂ ਸਾਰੇ ਪਹੁੰਚੀਏ, ਭੋਲੇਨਾਥ ਦੀ ਕਿਰਪਾ ਔਰ ਗਣਪਤੀ ਜੀ ਦੀ ਕਿਰਪਾ ਪ੍ਰਾਪਤੀ ਕਰੀਏ।
ਜੀ। ਜੀ। ਜੀ।
ਹਰ ਹਰ ਮਹਾਦੇਵ।
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਦਿਖਾਉਂਦੇ ਆ, ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਹੁਣ ਤੁਹਾਨੂੰ ਸੱਚਾ ਯਾਦਵ ਜੀ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਆ, ਉਹ ਕੀ ਕਹਿੰਦੇ ਨੇ। ਕੁਮਾਰ ਗੌਰਵ ਸੱਚਾ ਸੱਚਾ ਯਾਦਵ ਜੀ, ਪਹਿਲਾਂ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ ਔਰ ਜੈ ਗਣੇਸ਼ ਜੈ ਗਣੇਸ਼ ਦੇਵਾ, ਜਾਗੀ ਪਾਰਵਤੀ ਪਿਤਾ ਮਹਾਦੇਵਾ। ਬੜਾ ਅੱਛਾ ਮੈਸੇਜ ਹੈਗਾ ਇਹ, ਕੀ ਕਹਿਣਾ ਚਾਹੋਗੇ ਜਿਹੜਾ ਗਣੇਸ਼ ਜੀ ਬਾਈ ਫੁੱਟੀ ਰੋਡ ਦੇ ਉੱਤੇ ਆ ਰਹੇ ਆ ਹੁੰਮ ਹੁਮਾ ਕੇ ਔਰ ਸਾਰੀ ਸੰਗਤ ਉੱਥੇ ਪਹੁੰਚ ਰਹੀ ਹੋਵੋ, ਕੀ ਕਹਿਣਾ ਚਾਹੋਗੇ?
ਗਣਪਤੀ ਬਾਪਾ ਮੋਰਿਆ।
ਗਣਪਤੀ ਮਹੋਤਸਵ ਬਾਈ ਫੁੱਟੀ ਕੇ ਬਾਦਸ਼ਾਹ।
ਜੀ ਜੀ।
ਹਿਤੇਸ਼ ਜੀ, ਕਿਸੇ ਨੇ ਕਿਹਾ ਕਿ ਬਾਈ ਫੁੱਟੀ ਕੇ ਬਾਦਸ਼ਾਹ ਕਿਉਂ? ਇਹ ਤਾਂ ਸਾਰੇ ਵਿਸ਼ਵ ਦੇ ਬਾਦਸ਼ਾਹ ਹੈ।
ਵਾਹ ਜੀ ਵਾਹ।
ਤਾਂ ਇੱਕ ਨਾਮ ਕਹਿੰਦੇ ਨੇ, ਇੱਕ ਅ, ਗਣਪਤੀ ਮਹਾਰਾਜ ਕਹਿੰਦੇ ਨੇ, ਇੱਕ ਛੋਟਾ ਨਿਕਨੇਮ।
ਜੀ।
ਸੋ ਅਸੀਂ ਬਾਈ ਫੁੱਟੀ ਕੇ ਬਾਦਸ਼ਾਹ, ਜਿਵੇਂ ਮੁੰਬਈ 'ਚ ਜਗ੍ਹਾ ਹੈ ਲਾਲ ਬਾਗ ਕੇ ਬਾਦਸ਼ਾਹ, ਅਸੀਂ ਲੁਧਿਆਣੇ ਦੇ ਵਿੱਚ ਬਾਬਾ ਦੀ ਤੁੱਛ ਸੇਵਕ ਹਾਂ ਅ, ਔਰ ਜਿਸ ਜਗ੍ਹਾ ਤੇ ਪੰਡਾਲ ਲੱਗਦਾ ਹੈ, ਬਾਈ ਫੁੱਟੀ ਰੋਡ ਹੈ, ਤੇ ਜੇ ਮੁੰਬਈ 'ਚ ਲਾਲ ਬਾਗ ਕੇ ਬਾਦਸ਼ਾਹ ਹੋ ਸਕਦੇ ਹੈ ਤਾਂ ਲੁਧਿਆਣੇ 'ਚ ਬਾਈ ਫੁੱਟੀ ਕੇ ਬਾਦਸ਼ਾਹ ਕਿਉਂ ਨਹੀਂ ਹੋ ਸਕਦੇ?
ਜੀ। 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 ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਸੋ ਸ਼ਿਵ ਕੇ ਨੰਦੀ ਭਾਈ ਮਨੂ ਚਾਵਲਾ ਜੀ ਔਰ ਮੇਰੇ ਸਾਰੇ ਅਜ਼ੀਜ਼ ਵੀਰ ਜਿਹੜੇ ਮੇਰੇ ਨਾਲ ਇੱਥੇ ਮੌਜੂਦ ਹੈ, ਮੈਂ ਬੜਾ ਸੁਭਾਗਿਆਸ਼ਾਲੀ ਹਾਂ ਕਿ ਮੈਨੂੰ ਅੱਜ ਇਸ ਜਗ੍ਹਾ ਤੇ ਆ ਕੇ ਇਹੋ ਜਿਹੇ ਅਜ਼ੀਜ਼ ਆਪਣਿਆਂ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ, ਇਸ ਜਗ੍ਹਾ ਤੇ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ ਔਰ ਸਾਰੇ ਭਰਾਵਾਂ ਨੂੰ ਨਿਮੰਤਰਣ ਦੇਣ ਦਾ ਮੈਨੂੰ ਮੌਕਾ ਮਿਲਿਆ।
ਜੀ। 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 ਵਾਹ।
ਔਰ ਇਹ ਜਿਹੜਾ ਤਿਉਹਾਰ ਹੈ ਨਾ, ਇਹ ਤਿਉਹਾਰ ਹੈ, ਇਹ ਉਤਸਵ ਜਿਹੜਾ ਹੈ ਇੱਕ ਤਿਉਹਾਰ ਹੈ ਔਰ ਇਹ ਤਿਉਹਾਰ ਜੋੜਨ ਵਾਲਾ ਤਿਉਹਾਰ ਹੈ।
ਜੀ। ਜੀ। ਹੂੰ।
ਇਹ ਤਿਉਹਾਰ ਮੰਗਲਮय ਮੰਗਲ ਵਾਲਾ ਤਿਉਹਾਰ ਹੈ।
ਜੀ।
ਇਹ ਤਿਉਹਾਰ ਭਗਵਾਨ ਗਣਪਤੀ ਜੀ ਮਹਾਰਾਜ ਵਿਘਨ ਹਰਤਾ।
ਜੀ।
ਸੋ ਅੱਜ ਕੀ ਇਹ ਜਿਹੜਾ ਉਤਸਵ ਦੋ ਹਜ਼ਾਰ ਪੱਚੀ ਦਾ ਹੈ, ਮੈਂ ਭਗਵਾਨ ਗਣਪਤੀ ਜੀ ਮਹਾਰਾਜ ਤੋਂ ਅਸੀਂ ਸਾਰੇ ਅੱਜ ਇੱਥੇ ਜਿਸ ਜਗ੍ਹਾ, ਪਵਿੱਤਰ ਜਗ੍ਹਾ ਤੇ ਅੱਜ ਅਸੀਂ ਖੜੇ ਹਾਂ, ਕਿਉਂਕਿ ਸੱਚਾਈ, ਅਸਲੀਅਤ ਇਹ ਜਗ੍ਹਾ ਹੈ, ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਖੜੇ ਹਾਂ।
ਜੀ। ਜੀ। ਇਹ ਜਗ੍ਹਾ ਬਿਲਕੁਲ ਬਿਲ ਬਿਲਕੁਲ।
ਸੋ ਇਸ ਸੱਚਾਈ ਔਰ ਅੱਛਾਈ, ਅਸਲੀਅਤ ਜੋ ਹੈ, ਉਸ ਜਗ੍ਹਾ ਤੇ ਖੜ ਕੇ ਮੈਂ ਅੱਜ ਇਹੀ ਪ੍ਰਾਰਥਨਾ ਸਾਰਿਆਂ ਨੇ ਲਗਾਈ ਹੈ ਕਿ ਭਗਵਾਨ ਜੋ ਕਹਿਰ ਅੱਜ ਹਿਮਾਚਲ ਦੇ ਜੋ ਪ੍ਰਕੋਪ ਉੱਥੋਂ ਦੇ ਲੋਕ ਝੇਲ ਰਹੇ ਹੈ, ਬਸ ਉਹਨੂੰ ਬੰਦ ਕਰ ਦਿਓ।
ਹੂੰ। ਹੂੰ।
ਔਰ ਪੰਜਾਬ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣੇ ਹੋਏ ਹੈ।
ਹੂੰ।
ਸੋ ਇਹ ਜਿਹੜਾ ਉਤਸਵ ਹੈ, ਇਹ ਭਗਵਾਨ ਨੂੰ ਅਰਪਿਤ ਕੀਤਾ ਜਾਂਦਾ ਵਾ ਇਸ ਸਾਲ ਦਾ, ਕਿ ਉਹ ਲੋਕ ਜਿਹੜੇ ਹੜ੍ਹ ਪੀੜਤ ਹੋਏ ਹੈ, ਕਿਤੇ ਬੱਦਲ ਫਟ ਰਹੇ ਹੈ ਹਿਮਾਚਲ 'ਚ ਹੈ ਜਾਂ ਪੰਜਾਬ 'ਚ ਵੀ ਕੁਝ ਗਲਤ ਨਾ ਹੋਵੇ।
ਜੀ।
ਸੋ ਭਗਵਾਨ ਵਿਘਨ ਹਰਤਾ ਹੋ ਤੁਸੀਂ, ਉਹ ਵਿਘਨ ਹਰੋ।
ਬਿਲਕੁਲ।
ਸਾਡੇ ਪੰਜਾਬ, ਹਿਮਾਚਲ, ਉਹ ਪਵਿੱਤਰ ਉਹ ਧਰਤੀ, ਉਹ ਦੇਵੀ ਦੇਵਤਾ ਦੀ ਧਰਤੀ, ਉਹ ਸਾਡੇ ਆਪਣੇ ਹੈ, ਉੱਥੋਂ ਦੇ ਲੋਕ ਆਪਣੇ ਹੈ, ਹਿਮਾਚਲ ਸਾਡਾ ਆਪਣਾ ਹੈ।
ਹੂੰ। ਜੀ।
ਸੋ ਇਹ ਪੰਜਾਬ ਅਸੀਂ ਸਾਰੇ ਮਿਲ ਕੇ ਇਹ ਕਹਿੰਦੇ ਆ ਕਿ ਵਿਘਨ ਹਰੋ, ਜੇ ਕੋਈ ਗਲਤੀ ਹੋਈ ਹੈ ਤਾਂ ਮਾਫ ਕਰੋ। ਔਰ ਇਹ ਰੂਪ ਜਿਹੜਾ ਹੈ, ਇਹ ਪਾਣੀ ਜੋ ਇਸ ਟਾਈਮ ਮੈਂ ਕਹਾਂਗਾ ਕਿ ਜੋ ਬੇਹਾਲ ਕੀਤਾ ਹੋਇਆ ਹੈ ਪੂਰੇ ਪੰਜਾਬ ਨੂੰ, ਹਿਮਾਚਲ ਨੂੰ, ਬਸ ਹੁਣ ਹੋਰ ਨਹੀਂ, ਹੁਣ ਹੋਰ ਨਹੀਂ।
ਹੂੰ। ਹੋਰ ਨਹੀਂ। ਜੀ।
ਲੋਕਾਂ ਦੀ ਜ਼ਿੰਦਗੀਆਂ, ਪਸ਼ੂ ਜਾਨਵਰ ਤਰਾਹੀ ਤਰਾਹੀ ਕਰਦੇ ਪਏ ਹੈ।
ਜੀ।
ਸੋ ਗਣਪਤੀ ਮਹਾਰਾਜ ਨੂੰ ਇਸ ਸਾਲ ਦਾ ਜਿਹੜਾ ਉਤਸਵ ਹੈ, ਉਹ ਇਹੀ ਬੇਨਤੀ ਹੈ, ਇਹੀ ਬੇਨਤੀ ਹੈ। ਔਰ ਮੈਂ ਫੇਰ ਇੱਕ ਵਾਰੀ ਸਾਰੇ ਲੁਧਿਆਣਾ ਵਾਸੀਆਂ ਨੂੰ, ਸਾਰੇ ਹੀ ਤੁਹਾਡੇ ਵਰਗੇ ਅਜ਼ੀਜ਼ ਜਿੰਨੇ ਵੀ ਮੀਡੀਆ ਚੈਨਲਸ, ਮੀਡੀਆ ਤੋਂ ਭਾਈਚਾਰੇ ਵਾਲੇ ਮੇਰੇ ਮਿੱਤਰ ਹੈ, ਦੋਸਤ ਹੈ, ਹਰ ਇੱਕ ਸ਼ਖਸ ਨੂੰ ਹਰ ਇੱਕ ਸ਼ਖਸ ਨੂੰ ਜ਼ਰੂਰੀ ਨਹੀਂ ਹੈ ਕਿ ਨਿਮੰਤਰਣ ਹਰ ਜਗ੍ਹਾ ਦਿੱਤਾ ਜਾ ਸਕੇ।
ਜੀ ਜੀ
ਸਾਡਾ ਨਿਮੰਤਰਣ ਤੁਹਾਡੇ ਚੈਨਲ ਰਾਹੀਂ, ਸਾਡਾ ਨਿਮੰਤਰਣ ਅੱਜ ਇਸ ਵੀਡੀਓ ਰਾਹੀਂ ਲੁਧਿਆਣੇ ਦਾ ਹਰ ਇੱਕ ਉਹ ਆਦਮੀ ਜਿਹੜਾ ਤੁਹਾਡੀ ਇਹ ਵੀਡੀਓ ਦੇਖ ਰਿਹਾ, ਮੈਂ ਉਹਨਾਂ ਤੱਕ ਇਹ ਪੈਗਾਮ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਦੇਣਾ ਚਾਹੂੰਗਾ ਕਿ ਗਣਪਤੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸਤਾਈ ਅਗਸਤ ਤੋਂ ਲੈ ਕੇ ਚਾਰ ਸਤੰਬਰ ਤੱਕ ਰੋਜ਼ ਰਾਤ ਨੌਂ ਤੋਂ ਗਿਆਰਾਂ ਉੱਥੇ ਕਾਰਜਕ੍ਰਮ ਹੈ, ਭੋਜਨ ਲੰਗਰ ਦਾ ਇੰਤਜ਼ਾਮਾਤ ਹੈ ਔਰ ਪੰਜ ਤਰੀਕ ਨੂੰ ਵਿਸਰਜਨ ਹੈ। ਮੇਰੀ ਬੇਨਤੀ ਹੈ ਕਿ ਸਾਰੀਆਂ ਚੀਜ਼ਾਂ ਜੇ ਕਰਨੀਆਂ ਹੈ, ਜੋ ਕੋਈ ਵੀ ਗਣਪਤੀ ਮਹਾਰਾਜ ਬਿਠਾਉਂਦਾ ਤਾਂ ਵਿਧੀ ਪੂਰਵਕ ਕਰਿਓ, ਵਿਧੀ ਪੂਰਵਕ ਕਰਿਓ ਦੋਸਤ। ਮੈਂ ਬਸ ਆਹੀ ਬੇਨਤੀ ਕਰਾਂਗਾ ਔਰ ਸਾਰਿਆਂ ਨੂੰ ਨਿਮੰਤਰਣ, ਸਾਰਿਆਂ ਨੂੰ ਨਿਮੰਤਰਣ ਹੈ। ਹੈਬੋਵਾਲ ਬਾਈ ਫੁੱਟੀ ਰੋਡ, ਨਜ਼ਦੀਕ ਜੱਸੀਆਂ ਚੌਂਕ, ਬਾਈ ਫੁੱਟੀ ਕੇ ਬਾਦਸ਼ਾਹ ਤੁਹਾਡੇ ਇੰਤਜ਼ਾਰ 'ਚ। ਬੋਲ ਗਣਪਤੀ ਜੀ ਮਹਾਰਾਜ ਕੀ।
ਸੋ ਬੜਾ ਅੱਛਾ ਮੈਸੇਜ ਦਿੱਤਾ ਕੁਮਾਰ ਗੌਰਵ ਸੱਚਾ ਯਾਦਵ ਜੀ ਨੇ, ਔਰ ਮੈਂ ਤਾਂ ਇਹ ਕਹੂੰਗਾ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਬਾਈ ਫੁੱਟਾ ਰੋਡ, ਜੱਸੀਆਂ ਰੋਡ ਦੇ ਉੱਤੇ। ਔਰ ਦੋ ਲਫ਼ਜ਼ ਆਪਾਂ ਅਮਿਤ ਮੁੰਨਾ ਜੀ ਦੇ ਲੈਂਦੇ ਹਾਂ। ਮੁੰਨਾ ਜੀ, ਕਿੱਦਾਂ ਦੇਖਦੇ ਹੋ ਅੱਜ ਕੁਮਾਰ ਗੌਰਵ ਸੱਚਾ ਯਾਦਵ ਜੀ ਸਾਨੂੰ ਸਾਰਿਆਂ ਨੂੰ ਨਿਮੰਤਰਣ ਪੱਤਰ ਦੇਣ ਪਹੁੰਚੇ ਮਹੋਤਸਵ ਮੋਰਿਆ
ਗਣਪਤੀ ਬਾਪਾ ਮੋਰਿਆ। ਤੇ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵੱਡੇ ਭਾਈ ਸਾਹਿਬ ਗੌਰਵ ਜੀ ਸੱਚਾ ਯਾਦਵ, ਜਿਹੜੀ ਕਿ ਬੜੀ ਆਸਥਾ ਹੈ ਔਰ ਲੁਧਿਆਣੇ ਨੂੰ ਜਿਹੜਾ ਸਨਾਤਨ ਦੇ ਰੰਗ ਚ ਰੰਗਿਆ। ਤੁਸੀਂ ਦੇਖ ਰਹੇ ਹੋ, ਇਹ ਦਸ ਦਿਨਾਂ ਦੇ ਵਿੱਚ ਇੰਨੇ ਕੁ ਜਗ੍ਹਾ ਗਣਪਤੀ ਲੋਕ ਰੱਖ ਰਹੇ ਆ। ਉਤਸਵ ਉਤਸਵ ਕੀ ਹੈ, ਮਹਾ ਉਤਸਵ ਆ।
ਮਹਾਉਤਸਵ
ਤੋ ਸਾਰੇ ਲੁਧਿਆਣੇ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਗੌਰਵ ਜੀ ਹੋਣਾ ਵੱਲੋਂ ਲੁਧਿਆਣਾ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਉਸ ਪੰਡਾਲ ਦੇ ਵਿੱਚ ਜ਼ਰੂਰ ਹਾਜ਼ਰੀ ਲਗਾਓ, ਆਪਣਾ ਆਸ਼ੀਰਵਾਦ ਲੈਣ ਗਣਪਤੀ ਜੀ ਦਾ। ਤੇ ਇਹੀ ਮੇਰੀ ਅਪੀਲ ਹੈ, ਇਹੀ ਬੇਨਤੀ ਹੈ ਸਾਰਿਆਂ ਨੂੰ।
ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਕਿ ਇਹ ਲੁਧਿਆਣੇ ਸ਼ਹਿਰ ਦੇ ਵਿੱਚ ਸਨਾਤਨ ਧਰਮ ਦੇ ਵਿੱਚ ਅੱਜ ਜਿਹੜਾ ਉਤਸਵ ਤਿਉਹਾਰ ਤਰ੍ਹਾਂ ਮਨਾਇਆ ਜਾ ਰਿਹਾ ਹੈ, ਇਹ ਜਿਹੜਾ ਬੂਟਾ ਸੀ ਇਹ ਸਵਰਗੀ ਆਦਰਨੀय ਸ਼੍ਰੀ ਹਰੀਸ਼ ਬੇਦੀ ਜੀ ਦੁਆਰਾ ਲਗਾਇਆ ਗਿਆ ਸੀ।
ਜੀ। ਜੀ
ਮੈਂ ਉਹਨਾਂ ਨੂੰ ਯਾਦ ਕਰਨਾ ਨਾ ਭੁੱਲਿਆ ਸੀ, ਨਾ ਭੁੱਲਾਂਗਾ।
ਨਾ ਭੁੱਲਾਂਗਾ। ਬਿਲਕੁਲ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਸੱਬਰਵਾਲ ਜੀ,
ਜੈ ਸ਼ੰਕਰ ਜੀ, ਗਣਪਤੀ ਬਾਬਾ ਮੋਰੀਆ ਜੀ।
ਜੈ ਮੋਰਿਆ ਜੀ ਮੋਰਿਆ, ਬੜਾ ਅੱਛਾ ਮੈਸੇਜ ਦਿੱਤਾ। ਕੁੰਦਰਾ ਸਾਹਿਬ, ਦੋ ਲਫ਼ਜ਼।
ਗਣਪਤੀ ਬੱਪਾ ਮੋਰਿਆ। ਜਿੱਦਾਂ ਕਿ ਹੁਣ ਪਿੱਛੇ ਜ- ਅ, ਕ੍ਰਿਸ਼ਨ ਜਨਮ ਅਸ਼ਟਮੀ ਲੰਘੀ ਹੈ ਤੇ ਸਾਰਾ ਲੁਧਿਆਣਾ, ਪੰਜਾਬ ਮਥੁਰਾ ਵਰਿੰਦਾਵਨ ਬਣ ਗਿਆ ਸੀਗਾ। ਠੀਕ ਉਸੇ ਤਰੀਕੇ ਨਾਲ ਸਾਡੇ ਗੌਰਵ ਭਾਈ ਨੂੰ ਜਿਹੜੇ ਅ, ਗਣਪਤੀ ਜੀ ਨੇ ਇੱਕ ਡਿਊਟੀ ਦਿੱਤੀ ਹੈ, ਇੱਕ ਆਪਸੀ ਭਾਈਚਾਰਾ ਬਣਾਉਣ ਦੇ ਲਈ ਉਹਨਾਂ ਨੇ ਇੱਕ ਜੋ ਉਪਰਾਲਾ ਕੀਤਾ, ਹੁਣ ਇਹਨਾਂ ਦੇ ਆਸ਼ੀਰਵਾਦ ਦੇ ਸਦਕੇ ਸਾਰਾ ਲੁਧਿਆਣਾ ਸ਼ਹਿਰ ਸਤਾਈ ਤਰੀਕ ਨੂੰ ਬਾਈ ਫੁੱਟੀ ਰੋਡ ਤੇ ਪਹੁੰਚ ਕੇ ਗਣਪਤੀ ਬੱਪਾ ਜੀ ਦਾ ਆਸ਼ੀਰਵਾਦ ਲੈਣਾ ਵੀ ਹੈ ਔਰ ਸਾਡੇ ਗੌਰਵ ਭਾਈ ਨੂੰ ਆਸ਼ੀਰਵਾਦ ਦੇਣਾ ਵੀ ਹੈ। ਇਹ ਜ਼ਰੂਰੀ ਵੀ ਹੈ, ਕਿਉਂਕਿ ਜਿੱਦਾਂ ਇਹਨਾਂ ਨੇ ਬੀੜਾ ਚੱਕਿਆ ਸਮਾਜ ਦੇ ਲਈ, ਇਹ ਛੋਟੀ ਗੱਲ ਨਹੀਂ ਹੈ। ਪਹਿਲੇ ਤਾਂ ਇਹਨਾਂ ਦੀ ਮੁਬਾਰਕਬਾਦ ਦਿੰਦਾ ਔਰ ਅਸੀਂ ਬੜੇ ਖੁਸ਼ ਨਸੀਬ ਹਾਂ ਜਿਹੜੇ ਇਹਨਾਂ ਨੇ ਸਾਨੂੰ ਇਨਵੀਟੇਸ਼ਨ ਦੇ ਕੇ ਸਾਨੂੰ ਨਿਮੰਤਰਣ ਦਿੱਤਾ। ਪੂਰੇ ਲੁਧਿਆਣਾ ਵਾਸੀਆਂ ਨੂੰ, ਇੱਥੋਂ ਪੰਜਾਬ ਵਾਸੀਆਂ ਨੂੰ ਮੇਰੀ ਅਪੀਲ ਹੈ, ਹੁੰਮ ਹੁਮਾ ਕੇ ਪਹੁੰਚੋ ਔਰ ਗਣਪਤੀ ਬੱਪਾ ਜੀ ਦਾ ਆਸ਼ੀਰਵਾਦ ਲਓ। ਧੰਨਵਾਦ ਜੀ।
ਸੋ ਤਸਵੀਰਾਂ ਬਿਲਕੁਲ ਦੇ ਦੇ। ਨਿਸ਼ਾਨ ਚੋਪੜਾ ਜੀ, ਦੋ ਲਫ਼ਜ਼।
ਬੋਲ ਗਣਪਤੀ ਮਹਾਰਾਜ ਕੀ ਜੈ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਵੱਡੇ ਭਾਜੀ ਗੌਰਵ ਭਾਜੀ, ਜੋ ਕਿ ਹਰ ਸਾਲ ਬੜੇ ਸਾਲਾਂ ਤੋਂ ਹੀ ਇੱਕ ਬੜਾ ਅੱਛਾ ਉਪਰਾਲਾ ਕਰਾਉਂਦੇ ਨੇ। ਮੈਨੂੰ ਯਾਦ ਹੈ ਅੱਜ ਵੀ ਕਿ ਬਾਈ ਫੁੱਟੀ ਕੇ ਬਾਦਸ਼ਾਹ, ਜਿਹੜੀ ਉਹ ਸੜਕ ਹੈ, ਉਹ ਬਾਈ ਫੁੱਟੀ ਸੜਕ ਹੈ, ਇਸ ਕਰਕੇ ਉਸ ਜਗ੍ਹਾ ਦਾ ਨਾਮ ਬਾਈ ਫੁੱਟੀ ਕੇ ਬਾਦਸ਼ਾਹ। ਔਰ ਦੂਸਰੀ ਗੱਲ, ਮੈਨੂੰ ਯਾਦ ਹੈ ਮੇਰਾ ਵੀ ਆਫਿਸ ਉੱਥੇ ਜਸੀਆ ਰੋਡ 'ਤੇ ਸੀਗਾ ਅਤੇ ਚਾਰ ਸਾਲ ਪਹਿਲਾਂ ਜੱਸੀਆਂ ਰੋਡ ਤੋਂ ਮੇਰੇ ਹਿਸਾਬ ਨਾਲ ਨੌ ਦਸ ਦਿਨ ਉੱਥੇ ਪੂਰਾ ਮੇਲਾ ਲੱਗਾ ਹੁੰਦਾ ਔਰ ਪੂਰੇ ਹੈਬੋਵਾਲ ਨੂੰ ਇੰਤਜ਼ਾਰ ਹੁੰਦਾ ਕਿ ਬਾਈ ਫੁੱਟੀ ਕੇ ਬਾਦਸ਼ਾਹ ਆ ਰਹੇ ਆ।
ਜੀ ਹੂੰ ਹੂੰ
ਅਤੇ ਮੇਰੇ ਖਿਆਲ ਨੌ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ ਮੇਰੀ ਪੰਜ ਦਿਨ ਉੱਥੇ ਹਾਜ਼ਰੀ ਲਗਾਤਾਰ ਹੁੰਦੀ ਸੀਗੀ। ਜਦੋਂ ਸ਼ਾਮ ਨੂੰ ਥੋੜ੍ਹਾ ਜਿਹਾ ਫਰੀ ਹੋਣਾ ਆਫਿਸ ਤੋਂ, ਔਰ ਗੌਰਵ ਭਾਈ ਨੇ ਬੜਾ ਵਧੀਆ ਪੰਡਾਲ ਲਗਾਇਆ ਹੁੰਦਾ, ਪੂਰਾ ਵਾਟਰਪਰੂਫ। ਔਰ ਜਿੱਥੇ ਗੌਰਵ ਭਾਜੀ ਇੱਕ ਧਾਰਮਿਕ ਕੰਮ ਕਰਦੇ ਨੇ ਔਰ ਇੱਕ ਸਮਾਜ ਸੇਵਕ ਵੀ ਨੇ ਔਰ ਇੱਕ ਬਹੁਤ ਬਹੁਤ ਅੱਛੇ ਸਪੀਕਰ ਵੀ ਨੇ।
ਜੀ
ਔਰ ਮੈਂ ਗੌਰਵ ਭਾਈ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਬਹੁਤ ਅੱਛੇ ਕਾਰਜ ਕਰਦੇ ਆ ਔਰ ਕਰਦੇ ਰਹਿਣਗੇ।
ਜੀ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ ਨਿਸ਼ਾਨ ਚੋਪੜੇ, ਪੂਰੀ ਟੀਮ ਸਮੁੱਚੀ ਪਹੁੰਚੀ ਹੋਈ ਹੈ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਔਰ ਤੁਸੀਂ ਸਤਾਈ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਣਾ ਬਾਈ ਫੁੱਟੀ ਰੋਡ ਦੇ ਉੱਤੇ, ਜੱਸੀਆਂ ਰੋਡ ਦੇ ਉੱਤੇ, ਜਿਹੜਾ ਕੁਮਾਰ ਗੌਰਵ ਸੱਚਾ ਯਾਦਵ ਜੀ ਬੜੀ ਧੂਮ-ਧਾਮ ਦੇ ਨਾਲ ਗਣਪਤੀ ਦਾ ਮਹੋਤਸਵ ਉੱਥੇ ਕਰਾਉਣ ਜਾ ਰਹੇ ਹੈ, ਜਿਵੇਂ ਮੁੰਬਈ ਦੇ ਵਿੱਚ ਹੁੰਦਾ ਵਾ ਤੇ ਉਸ ਤੋਂ ਬਾਅਦ ਇੱਥੇ ਹੋਣ ਜਾ ਰਿਹਾ ਔਰ ਬੜਾ ਅੱਛਾ ਲੱਗਦਾ। ਇੱਕ ਵਾਰੀ ਗਣਪਤੀ ਦੇ ਮਹਾਰਾਜ ਜੈਕਾਰਾ ਲਗਾ ਦਿਓ।
ਬੋਲ ਗਣਪਤੀ ਜੀ ਮਹਾਰਾਜ ਕੀ ਜੈ।
ਗਣਪਤੀ ਬੱਪਾ
ਮੋਰਿਆ, ਅਗਲੇ ਬਰਸ ਤੂੰ ਗਣਪਤੀ ਬਾਪਾ ਅਗਲੇ ਬਰਸ ਤੂੰ
ਜਲਦੀ ਆ। ਮੋਰਿਆ,
ਸੋ ਦੇਖ ਸਕਦੇ ਹੋ ਕਿ ਗਣਪਤੀ ਗਣਪਤੀ ਬੱਪਾ ਮੋਰਿਆ ਮੋਰਿਆ ਹਰ ਮੋਰਿਆ।
ਗਣਪਤੀ ਬਾਪਾ ਅਗਲੇ ਬਰਸ ਤੂੰ ਗਣਪਤੀ ਬਾਪਾ ਅਗਲੇ ਬਰਸ ਤੂੰ ਗਣਪਤੀ ਬਾਪਾ ਅਗਲੇ ਬਰਸ ਤੂੰ ਗਣਪਤੀ ਬਾਪਾ ਅਗਲੇ ਬਰਸ ਤੂੰ।
ਮੋਰਿਆ, ਜਲਦੀ ਆ। ਮੋਰਿਆ,
ਦੇਖ ਸਕਦੇ ਹੋ ਕਿ ਗਣਪਤੀ ਬੱਪਾ ਮੋਰਿਆ, ਗਣਪਤੀ ਬੱਪਾ ਮੋਰਿਆ ਦੇ ਨਾਰੇ ਲੱਗਦੇ ਪਏ ਹੈਗੇ ਨੇ। ਉਹ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।